ਹਾਂਜੀ, ਮੈਂ Sarbjeet Kaur Dhillon, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਜੀ ਜਾ ਰਹੇ ਹਾਂ ਦੂਸਰੇ ਦਿਨ ਸ਼ਾਮ ਨੂੰ ਵਾੜੀ ਦੇ ਵਿੱਚ ਸੇਵਾ ਕਰਨ। ਤੁਸੀਂ ਵੀ ਚੱਲੋ ਸਾਡੇ ਨਾਲ, ਦੇਖੋ ਰੌਣਕਾਂ ਜੀ। ਬਾਬਾ ਸੋਹਣ ਦਾਸ ਦੀ ਵਾੜੀ ਦੇ ਵਿੱਚ ਜਾ ਰਹੇ ਹਾਂ ਅਸੀਂ ਤੇ ਆ ਮੇਰੀ ਸਹੇਲੀ ਹੈ ਕੁਲਵਿੰਦਰ ਕੌਰ। ਚਲੋ ਜੀ, ਕਰੋ ਦਰਸ਼ਨ ਮੇਲਾ। ਬਾਬਾ ਸੋਹਣ ਦਾਸ ਜੀ।
ਮਾਰੂ ਮਹੱਲਾ ਪੰਜਵਾਂ। ਸੂਰਤ ਦੇਖ ਨ ਭੂਲ ਗਵਾਰਾ, ਮੇਥਨ ਮੋਹਾਰਾ ਝੂਠ ਜਾ ਕੀ ਕਰਦੇ ਸੇਵਾ। ਅਨਾਥਾ ਨਾਥ ਦੀਨ ਦੁਖ ਭੰਜਨਾ, ਸੋ ਗੁਰ ਪੂਰੇ ਤੇ ਪਾਏ ਨਾ।
ਆ ਜਾਓ।
ਆਵੈ ਤਾ ਕਿਛੂ ਨ ਬੂਝੈ। ਸਤਿਗੁਰ ਕਾਲੂ ਕੰਡਾਲ ਨਾਮ ਦੀਏ, ਰਤਨ ਤੁਸੈ ਤੇ ਪਾਇਣਾ। ਏਕੰਕਾਰ ਸਤਿਗੁਰ ਤੇ ਪਾਈਐ, ਆਉ ਬਲ ਬਲ ਗੁਰ ਪਾਇਣਾ। ਗੁਰ ਕੀ ਸੇਵ ਨ ਜਾਣੈ ਕੋਈ, ਪਾਰ ਬ੍ਰਹਮ ਸੋ ਸੋਈ। ਜਿਸਨਾ ਲਾਇ ਲਏ ਸੋ ਸੇਵਕ, ਜਿਨ ਵਡ ਭਾਗ ਪਾਇਣਾ। ਮੈਂ ਕਮਨ ਕੀਟ
ਕੁਲਵਿੰਦਰ ਪਾਣੀ
ਆਪ ਸੁਖਾਉਂਦਾ ਸਦਾਣਾ, ਕੀਰਤਨ ਵਦਨ ਗੁਪਤ ਕਹਾਇਆ, ਕੀਟਣ ਅੰਦਰ ਸਭ ਸਮਾਇਆ, ਪੀਟਣ ਅੰਦਰ ਸੰਦੋ ਤਾਰਾ, ਆਪੇ ਕਰਤਾ ਪਾਪ ਸਦਾ। ਧਰਨੀ ਤਾਰੀ ਸਿੰਘ ਸਿੰਘ ਨਾਰਾਇਣ ਦਾੜਾ ਬਾਬਰ ਲੋਕੀ ਆਦਤ ਕਰਤਾ ਹੈ, ਧਰਮ ਕੀ ਪੇਸ਼ੀ ਹੈ ਚੰਗਾ।
ਦਾਲ ਜੀ, ਦਾਲ ਜੀ, ਦਾਲ ਜੀ, ਦਾਲ ਜੀ, ਦਾਲ ਜੀ।
ਸਾਕਾ ਲਾਲ ਤੇਰੇ ਖਾਣਾ, ਦਿਨ ਦਰਿਆਉ ਧੋ ਮੈਂ ਲਾਣਾ। ਤੇਰ ਬਖਾਣਾ ਝੂਠੇ ਸੋਈ, ਅਸਾਰ ਨਾਮ ਖਰਾ। ਪਿਆ ਸਰਕਾਰ ਅੰਤ ਕੀਨਾ ਗੰਢ ਕਮਾਸੇ, ਮਾਂ ਕੀਨਾ ਨਾ ਪਾਕ ਪਾ। ਦੁਨੀਆ ਰੰਗ ਨਿਆ ਵਾਲੇ ਕਿਉ ਪੁੱਤ ਬਾਤ ਕਿਉ ਪਾਕਾਰਾ। ਕਾ ਕੋਈ ਮਿਹਰ ਮੂਲ ਮਿਹਰਬਾਨਾ, ਸੋਈ ਮਤ ਮਰਦ ਮਰਦਾਨਾ। ਸੋਈ ਸੀਖ ਮਠਾਏ ਸੁਹਾਗੇ, ਸੋ ਬੰਦਾ ਬਿਨ ਨਾਜ਼ਰ ਨਰਾ। ਕੁਦਰਤ ਸਾਗਰ ਤਲ ਗਰੀਬਾਂ, ਸਿਦਕ ਮੁਹੱਬਤ ਵਫਾ ਰਹੀਮਾਂ। ਹੱਥ ਹੁਕਮ ਸਤ ਨੂੰ ਭੰਗਾਰਿਆ, ਮਰਦ ਕਿਰਮ ਨਹੀਂ ਭੰਗਾਰਿਆ। ਅਗਲਾ ਸਿਮਰਨ ਵੇਖ ਪਾਲਿਆ, ਸਗਲ ਦਾਤਾ ਮਾਲਕਾ। ਚਰਨ ਕਮਲ ਗੁਰ ਨਾਲ ਲਗਾਇਆ, ਕਾਨ ਸੰਸਾਰ ਹਰ ਜਸ ਗਾਇਆ। ਜਨਮ ਮਰਨ ਭਵ ਦੁਖ ਨਿਵਾਰੇ, ਜਗ ਭੁੱਖ ਕਬੇ ਜਾਏ। ਖਾਂਡ ਕਬੀਰ ਆਵੇ, ਲੈ ਸੁਖ ਵਡਿਆਈ। ਪ੍ਰਭਾਤ ਦੇ ਵਿੱਚ ਬਤਾ ਰਹਾ ਪੈਸਾ ਮਹੱਲਾ ਤੀਜਾ।
ਬਣਾ ਕੇ ਲਿਆਈ ਮੈਂ ਮਿੱਠੂ
ਜਿਹਨੂੰ ਪਾਈ ਮੇਦਨੀ ਸੋ ਵਿਚਾਰ ਕਰੇ, ਏਕੋ ਕੋ ਭਾਈਓ ਤੁਝ ਵਰ ਅਵਰ ਨ ਕੋਏ।
ਲੈ, ਇਹ ਮੇਰਾ ਵੀਰ ਜੀ, ਇਹਦੀ ਵੀ ਬਣਾ ਲਈ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਖਾਣਾ ਸ਼ਬਦ ਚੰਗਿਆਈਆਂ, ਸੇਵਾ ਕਰ ਨ ਹੋਏ। ਜੇ ਨਾਮ ਸ਼ਬਦ ਚੰਗਾ ਰਹੈ, ਜਿਤ ਸਦਾ ਸਦਾ
ਆ ਸਾਡੀ ਮਾਸੀ ਆ, ਮਾਸੀ ਨਾਲ ਗੁੱਸੇ ਹੋ ਜਾਏ ਕਿਤੇ।
ਤੇ
ਬਸ ਬਸ।
ਨਹੀਂ।
ਉੱਥੇ
ਆਪਣੀ ਵੀਡੀਓ ਜੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।
ਹਨਾ। ਹਾਂ, ਉੱਥੇ ਹੀ ਬਣਾਈ। ਕਹਿ ਦੀ ਕਿ ਦੇਖ ਜੇ।
ਧੰਨਵਾਦ ਜੀ। ਆਪਣੀ ਵੀਡੀਓ ਫੇਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਆਵਾਂਗੇ।
ਆ ਕੋਈ ਜਵਾਕ ਆਉਂਦਾ ਸੀ ਪਿੱਛੇ ਆਪਣੇ।
ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।
ਇੱਥੇ ਵੀ ਵਧੀਆ ਹੋਈ। ਚੱਲ ਲਾਈਟ।